ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਮੈਂ ਰਾਤ ਦੇ ਖਾਣੇ ਵਾਸਤੇ ਬੰਦ ਗੋਭੀ ਦੀ ਸਬਜ਼ੀ ਬਣਾਉਣ ਵਾਸਤੇ ਸਮਾਨ ਤਿਆਰ ਕੀਤਾ। ਇਹ ਸਬਜ਼ੀ ਵਾਸਤੇ ਮੈਂ ਇੱਕ ਵੱਡਾ ਬੰਦ ਗੋਭੀ ਦਾ ਫੁੱਲ ਕੱਟ ਕੇ ਰੱਖ ਲਿਆ। ਨਾਲ ਜੋ ਵੀ ਆਪਾਂ ਸਬਜ਼ੀਆਂ ਆਪਣੇ ਸਵਾਦ ਮੁਤਾਬਕ ਪਾਉਣੀਆਂ, ਦੋ ਆਲੂ ਕੱਟ ਕੇ ਰੱਖ ਲਏ, ਦੋ ਪਿਆਜ਼, ਅਦਰਕ ਕੱਟ ਲਿਆ, ਟਮਾਟਰ, ਹਰੀਆਂ ਮਿਰਚਾਂ, ਜਿਹਦੇ ਨਾਲ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਢਾਬਾ ਸਟਾਈਲ ਟੇਸਟੀ ਸਬਜ਼ੀ ਬਣੀ। ਹਾਂਜੀ, ਇਹ ਦੋ ਕੜਾਹੀਆਂ ਮੈਂ ਤਿਆਰ ਕਰ ਲਈਆਂ ਸਬਜ਼ੀ ਬਣਾਉਣ ਵਾਸਤੇ। ਇੱਕ ਕੜਾਹੀ ਦੇ ਵਿੱਚ ਮੈਂ ਜੋ ਵੀ ਆਪਾਂ ਸਮਾਨ ਕੱਟ ਕੇ ਰੱਖਿਆ ਤੜਕੇ ਵਾਲਾ, ਇਹ ਭੁੰਨ ਲੈਣਾ ਵਾ। ਦੂਜੀ ਕੜਾਹੀ ਵਿੱਚ ਆਪਾਂ ਦੂਜੀ ਸਬਜ਼ੀ ਤਲ ਲੈਣੀ। ਹਾਂਜੀ, ਦੂਜੀ ਸਾਈਡ ਤੇ ਆਪਾਂ ਸਬਜ਼ੀ ਵਾਸਤੇ ਤੇਲ ਪਾ ਦਿੱਤਾ। ਮੈਂ ਤਾਂ ਸ਼ਾਰਟ ਵਾਸਤੇ ਹੀ ਆਖਿਆ ਸੀ ਵੀ ਫਿਰ ਵਲੌਗ ਬਣ ਜਾਣਾ, ਵਧੀਆ ਸਬਜ਼ੀ ਬਣ ਜਾਣਾ। ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਆਲੂ ਪਾਉਣੇ। ਆਲੂ ਥੋੜ੍ਹੇ ਸਖਤ ਹੋਣ ਕਰਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਸਭ ਤੋਂ ਪਹਿਲਾਂ ਭੁੰਨ ਲੈਣਾ ਵਾ। ਹਾਂਜੀ, ਆਲੂ ਆਪਣੇ ਬਹੁਤ ਸੋਹਣੇ ਸੌਫਟ ਹੋ ਗਏ। ਹੁਣ ਆਪਾਂ ਇਹਦੇ ਨਾਲ ਹੀ ਦੂਜਾ ਮਸਾਲਾ ਭੁੱਜਣ ਵਾਸਤੇ ਪਾ ਦੇਣਾ। ਪਿਆਜ਼, ਅਦਰਕ, ਟਮਾਟਰ, ਹਰੀ ਮਿਰਚ।
ਹਾਂਜੀ, ਇਹ ਆਪਾਂ ਮਸਾਲਾ ਸਾਰਾ 10-15 ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨ ਕੇ ਲਾਲ ਕਰਨਾ। ਨਾਲ ਆਪਣਾ ਦੂਜੀ ਸਾਈਡ ਤੇ, ਦੂਜੇ ਪਾਸੇ ਵੀ ਤੇਲ ਗਰਮ ਤਿਆਰ ਹੋ ਗਿਆ ਵਾ। ਇਹਦੇ ਵਿੱਚ ਜਿਹੜੀ ਆਪਾਂ ਪੱਤਾ ਗੋਭੀ ਕੱਟ ਕੇ ਰੱਖੀ, ਇਹਦੇ ਵਿੱਚ ਪਾ ਦੇਣੀ। ਹਾਂਜੀ, ਬਹੁਤ ਹੀ ਸੋਹਣਾ ਆਪਣਾ ਸਬਜ਼ੀ ਦਾ ਤੜਕਾ ਭੁੱਜ ਗਿਆ ਵਾ। ਤੇਲ ਆਪਣਾ ਸਾਈਡਾਂ ਤੇ ਆ ਗਿਆ, ਕਲਰ ਵੀ ਬਹੁਤ ਹੀ ਸੋਹਣਾ ਸੁਨਹਿਰੀ ਹੋ ਗਿਆ। ਦੂਜੇ ਸਾਈਡ ਆਪਾਂ ਜਿਹੜੀ ਪੱਤਾ ਗੋਭੀ ਦੀ ਸਬਜ਼ੀ ਸੀ, ਉਹ ਵੀ ਬਹੁਤ ਹੀ ਸੋਹਣੀ ਭੁੱਜ ਗਈ ਆ। ਹਾਂਜੀ, ਹੁਣ ਇਹਨਾਂ ਦੋਨਾਂ ਸਬਜ਼ੀਆਂ ਨੂੰ ਆਪਾਂ ਮਿਕਸ ਕਰ ਦੇਣਾ। ਇਹ ਤੜਕਾ ਸਾਰਾ ਆਪਾਂ ਸਬਜ਼ੀ ਵਿੱਚ ਪਾ ਹਾਂਜੀ, ਹੁਣ ਸਾਰੇ ਆਪਾਂ ਮਿਰਚ ਮਸਾਲੇ ਸਬਜ਼ੀ ਦੇ ਵਿੱਚ ਐਡ ਕਰਨੇ। ਹਾਂਜੀ, ਬਹੁਤ ਹੀ ਸੋਹਣਾ ਆਪਣਾ ਸਬਜ਼ੀ ਦਾ ਤੜਕਾ ਭੁੱਜ ਗਿਆ ਵਾ। ਤੇਲ ਆਪਣਾ ਸਾਈਡਾਂ ਤੇ ਆ ਗਿਆ, ਕਲਰ ਵੀ ਬਹੁਤ ਹੀ ਸੋਹਣਾ ਸੁਨਹਿਰੀ ਹੋ ਗਿਆ। ਦੂਜੇ ਸਾਈਡ ਆਪਾਂ ਜਿਹੜੀ ਪੱਤਾ ਗੋਭੀ ਦੀ ਸਬਜ਼ੀ ਸੀ, ਉਹ ਵੀ ਬਹੁਤ ਹੀ ਸੋਹਣੀ ਭੁੱਜ ਗਈ ਆ। ਹਾਂਜੀ, ਹੁਣ ਇਹਨਾਂ ਦੋਨਾਂ ਸਬਜ਼ੀਆਂ ਨੂੰ ਆਪਾਂ ਮਿਕਸ ਕਰ ਦੇਣਾ। ਇਹ ਤੜਕਾ ਸਾਰਾ ਆਪਾਂ ਸਬਜ਼ੀ ਵਿੱਚ ਪਾ ਹਾਂਜੀ, ਹੁਣ ਸਾਰੇ ਆਪਾਂ ਮਿਰਚ ਮਸਾਲੇ ਸਬਜ਼ੀ ਦੇ ਵਿੱਚ ਐਡ ਕਰਨੇ। ਸਬਜ਼ੀ ਦੇ ਹਿਸਾਬ ਦੇ ਨਾਲ ਇੱਕ ਚਮਚਾ ਆਪਾਂ ਜਿਹੜਾ ਪੇਸਟ ਲੂਣ ਮਿਰਚ ਵਾਲਾ ਹਮੇਸ਼ਾ ਮੈਂ ਬਣਾ ਕੇ ਰੱਖਦੀ ਹਾਂ, ਉਹ ਪਾ ਦੇਣਾ। ਅੱਧਾ ਚਮਚਾ ਜੀਰਾ, ਹਲਦੀ, ਗਰਮ ਮਸਾਲਾ, ਸਬਜ਼ੀ ਦਾ ਰੰਗ ਸੋਹਣਾ ਆਉਣ ਵਾਸਤੇ ਦੇਗੀ ਮਿਰਚ, ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਤੀ।
ਸਾਰੇ ਮਿਰਚ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣੇ। ਹਾਂਜੀ, ਹੁਣ ਇਹ ਸਾਰੇ ਮਿਰਚ ਮਸਾਲੇ ਆਪਾਂ ਚੰਗੀ ਤਰ੍ਹਾਂ ਸਾਰੀ ਸਬਜ਼ੀ ਵਿੱਚ ਮਿਕਸ ਕਰਨੇ। ਹਾਂਜੀ, ਇਹ ਸਬਜ਼ੀ ਨੂੰ ਹੁਣ ਆਪਾਂ 2-4 ਮਿੰਟ ਵਾਸਤੇ ਸਿਰਫ ਪਕਾਉਣਾ। ਸਭ ਤੋਂ ਲਾਸਟ ਤੇ ਆਪਾਂ ਇਹਦੇ ਵਿੱਚ ਇੱਕ ਚਮਚਾ ਅੰਬਚੂਰੇ ਦਾ ਪਾਉਣਾ। ਇਹਨੂੰ ਵੀ ਆਪਾਂ ਸਾਰੀ ਸਬਜ਼ੀ ਵਿੱਚ ਚੰਗੀ ਤਰ੍ਹਾਂ ਰਲਾ ਦੇਣਾ। ਹਾਂਜੀ, ਇਹ ਆਪਣੀ ਮਿਕਸ ਸਬਜ਼ੀ ਪੱਤਾ ਗੋਭੀ ਦੀ, ਪਿਆਜ਼ ਦੀ, ਆਲੂਆਂ ਦੀ ਸਾਰਾ ਬਣ ਕੇ ਤਿਆਰ ਹੋ ਗਿਆ।